ਵਾਹਿਗੁਰੂ। ਸਾਰਿਆਂ ਦੀ ਆਵਾਜ਼ ਨਹੀਂ ਆ ਰਹੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਸਟ ਆਫ ਆਲ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅਸੀਂ ਸਾਰਿਆਂ ਨੇ ਦਿਲ ਲਗਾ ਕੇ ਪੜ੍ਹਨਾ, ਅਸੀਂ ਬਹੁਤ ਕੁਝ ਸਿੱਖਣਾ ਹੈਗਾ ਵਾ ਗੁਰਮੁਖੀ ਕੇਂਦਰ ਵਿੱਚ ਆ ਕੇ, ਤੇ ਅਸੀਂ ਜਦੋਂ ਘਰ ਹੁੰਦੇ ਹਾਂ ਉਦੋਂ ਵੀ ਅਸੀਂ ਸਾਰਾ ਕੁਝ ਰਿਵਾਈਜ਼ ਕਰਨਾ ਹੈਗਾ। ਪਿਛਲੀ ਵਾਰੀ ਅਸੀਂ ਕਿਹੜੇ ਗੁਰੂ ਸਾਹਿਬ ਜੀ ਬਾਰੇ ਉਹਨਾਂ ਦੀ ਜੀਵਨ ਸਾਖੀਆਂ ਸ਼ੇਅਰ ਕੀਤੀਆਂ ਸੀ? ਜਿਹੜੇ ਬੱਚੇ ਆਉਂਦੇ ਸੀ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਕਿਹੜੇ ਗੁਰੂ ਸਾਹਿਬ ਜੀ ਬਾਰੇ ਕੀਤੀਆਂ ਸੀਗੀਆਂ? ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਕਿਹਨਾਂ ਬਾਰੇ ਕੀਤੀਆਂ ਸੀ? ਗੁਰੂ ਨਾਨਕ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਸੋ ਜਦੋਂ ਤੁਸੀਂ YouTube ਤੇ ਜਾਓਗੇ, ਬਰੀਫਲੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਸਾਖੀਆਂ ਸ਼ੇਅਰ ਕੀਤੀਆਂ ਹੋਈਆਂ। ਜੇ ਤੁਸੀਂ ਟਾਈਪ ਕਰੋਗੇ Kamalpreet Kaur USA, ਤੇ ਤੁਸੀਂ ਉੱਥੇ ਜਾ ਕੇ ਫਿਰ ਤੋਂ ਰਿਵਾਈਜ਼ ਕਰ ਸਕਦੇ ਆ। ਸੋ ਗੁਰੂ ਨਾਨਕ ਦੇਵ ਜੀ ਦਾ ਅਸੀਂ ਬਹੁਤ ਜ਼ਿਆਦਾ ਫਾਊਂਡੇਸ਼ਨ ਬਾਰੇ, ਜਿਹੜੀ ਉਹਨਾਂ ਦੇ 3 ਗੋਲਡਨ ਰੂਲਸ ਜਿਹੜੀ ਹੈ, ਜਿਹੜੀ ਸਾਡੀ ਜ਼ਿੰਦਗੀ ਦੀ ਫਾਊਂਡੇਸ਼ਨ ਹੋਣੀ ਚਾਹੀਦੀ ਹੈ, ਅਸੀਂ ਬਾਰ-ਬਾਰ ਰਿਪੀਟ ਕਰਦੇ ਸੀਗੇ। I hope you all remember ਕਿਹੜੇ 3 ਗੋਲਡਨ ਰੂਲਸ ਹੈਗੇ ਆ। ਪਹਿਲਾ ਕਿਹੜਾ? ਕਿਰਤ ਕਰੋ। ਸਾਰੇ ਬੋਲੋ। What is the mean? ਕਿਰਤ ਕਰਨ ਦਾ ਕੀ ਮਤਲਬ ਹੈਗਾ? ਕਿਰਤ ਕਰੋ, what is the mean?
Like protect
ਸੋ ਕਿਰਤ ਕਰਨ ਦਾ ਮਤਲਬ ਹੁੰਦਾ ਓਨੈਸਟ ਹਾਰਡ ਵਰਕ। ਕਿਹੜਾ ਹਾਰਡ ਵਰਕ? ਇੱਕ ਤੇ ਹੁੰਦਾ ਹਾਰਡ ਵਰਕ ਕਰਨਾ, ਆਪਾਂ ਮਿਹਨਤ ਕਰਦੇ ਹਾਂ, right? But honest hard work, ਜਿਹਦੇ ਵਿੱਚ ਅਸੀਂ ਕੋਈ ਫਰੇਬ, ਗਲਤ ਕੰਮ ਨਹੀਂ ਕਰਦੇ ਹੈਗੇ। ਦੂਸਰਾ ਸੀਗਾ ਨਾਮ ਜਪਣਾ। ਸੋ ਗੁਰੂ ਸਾਹਿਬ ਜੀ ਨੇ ਸਾਨੂੰ ਨਿਤਨੇਮ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਕਿਹਾ ਹੈ ਕਿ ਸਵਾਸ ਸਵਾਸ ਤੁਸੀਂ ਗੁਰੂ ਸਾਹਿਬ ਜੀ ਨੂੰ, ਅਕਾਲ ਪੁਰਖ ਨੂੰ ਚੇਤੇ ਰੱਖਣਾ, ਉਸ ਪਰਮਾਤਮਾ ਨੂੰ ਚੇਤੇ ਰੱਖਣਾ ਹੈ। ਜਦੋਂ ਜ਼ਿੰਦਗੀ ਵਿੱਚ ਕੋਈ ਵੀ ਕੰਮ ਕਰਨਾ, ਉਸ ਪਰਮਾਤਮਾ ਨੂੰ ਚੇਤੇ ਰੱਖਣਾ ਹੈ। ਕੋਈ ਦੁੱਖ ਵੀ ਆਉਂਦਾ ਤਾਂ ਵੀ ਉਹਨਾਂ ਨੂੰ ਨਹੀਂ ਵਿਸਾਰਨਾ ਹੈਗਾ। ਸੋ ਥਰਡ ਵਨ ਕਿਹੜਾ ਹੈਗਾ? ਸੋ ਫਰਸਟ ਵਨ is ਕਿਰਤ ਕਰੋ, ਸੈਕਿੰਡ ਵਨ is ਨਾਮ ਜਪੋ। What is the third one? ਵੰਡ ਛਕੋ। ਵੰਡ ਛਕੋ means like whatever you have, you share with others. ਸੋ ਜ਼ਰੂਰੀ ਨਹੀਂ ਹੈਗਾ ਕਿ ਪੈਸਾ ਹੀ ਅਸੀਂ ਸ਼ੇਅਰ ਕਰ ਸਕਦੇ ਹਾਂ। ਕਈ ਵਾਰੀ ਕਿਸੇ ਬੰਦੇ ਨੂੰ ਤੁਹਾਡੇ ਟਾਈਮ ਦੀ ਲੋੜ ਹੁੰਦੀ ਆ, ਹੈ ਨਾ? ਸੋ ਉਹ ਪੈਸਾ ਜਿਹੜਾ ਹੈਗਾ, ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਦਸਵੰਧ ਕੱਢਣਾ ਚਾਹੀਦਾ ਹੈ ਗੁਰੂ ਘਰ ਦੇ ਵਿੱਚ, ਦਸਵੰਧ ਦੀ ਸੇਵਾ ਕਰਨੀ ਚਾਹੀਦੀ ਹੈ। ਜੇਕਰ ਤੁਹਾਡਾ ਕੋਈ ਰਿਲੇਟਿਵ ਹੈ, ਕੋਈ ਤੁਹਾਡਾ ਫੈਮਿਲੀ ਮੈਂਬਰ ਹੈ ਜਿਹੜਾ ਕਿ ਸਟਰਗਲ ਕਰ ਰਿਹਾ ਹੈ, ਜਾਂ ਜਿਨ੍ਹਾਂ ਦੇ ਬੱਚੇ ਇੰਡੀਆ ਦੇ ਵਿੱਚ ਪੜ੍ਹ ਨਹੀਂ ਸਕਦੇ, ਤੁਸੀਂ ਉਹਨਾਂ ਨੂੰ ਵੀ ਸਪੋਰਟ ਕਰ ਸਕਦੇ ਆ। ਉਹਨੂੰ ਕਹਿੰਦੇ ਆ ਵੰਡ ਛਕਣਾ। ਕੀ ਮਤਲਬ? ਕੀ ਬੋਲਦੇ ਆ? ਵੰਡ ਛਕਣਾ। ਸੋ ਅਸੀਂ ਇਸ ਵਾਰ ਸ਼ੇਅਰ ਕਰਾਂਗੇ ਸਾਖੀਆਂ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦੀਆਂ। ਕਿਹਨਾਂ ਦੀਆਂ? ਧੰਨ ਧੰਨ। ਸੋ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਕਿੰਨਵੇਂ ਗੁਰੂ ਹੈ?
ਦੂਜੀ ਪਾਤਸ਼ਾਹੀ। ਕਿੰਨਵੇਂ ਗੁਰੂ ਹੈ? ਸੋ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਸੀਗਾ ਭਾਈ ਲਹਿਣਾ ਜੀ। ਕੀ ਨਾਮ ਸੀਗਾ ਉਹਨਾਂ ਦਾ? ਉਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਭਾਈ ਫੇਰੂਮਲ ਜੀ। ਕੀ ਨਾਮ ਸੀਗਾ? ਮਾਤਾ ਜੀ ਦਾ ਨਾਮ ਸੀ ਮਾਤਾ ਸਬਰਾਈ ਜੀ। ਕੀ ਨਾਮ ਸੀਗਾ? ਸੋ ਉਹਨਾਂ ਦਾ ਪ੍ਰਕਾਸ਼ ਹੋਇਆ ਸੀ ਮੱਤੇ ਦੀ ਸਰਾਂ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ। ਉਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਉਹ ਮਾਤਾ ਦੇ ਭਗਤ ਸੀਗੇ। ਉਹਨਾਂ ਦੇ ਪਿਤਾ ਜੀ ਬਹੁਤ ਮਿਲਾਪੜੇ ਸੁਭਾਅ ਦੇ ਸੀਗੇ। ਉਹ ਸਾਰਿਆਂ ਨਾਲ ਬਹੁਤ ਪਿਆਰ ਕਰਦੇ ਸੀ। ਉਹਨਾਂ ਦੇ ਮਾਤਾ ਪਿਤਾ ਸਾਰਿਆਂ ਦੀ ਬੜੀ ਸੇਵਾ ਕਰਦੇ ਸੀ। ਪਿੰਡ ਦੇ ਲੋਕ ਹਮੇਸ਼ਾ ਉਹਨਾਂ ਕੋਲ ਆ ਕੇ ਆਪਣੇ ਦਿਲ ਦੀਆਂ ਗੱਲਾਂ, ਜੇ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਸੀ, ਉਹ ਸਾਂਝੀਆਂ ਕਰਦੇ ਸੀ। He was a scholar, he was a businessman. ਉਹ ਖਜ਼ਾਨਚੀ ਸੀਗੇ। ਸੋ ਉਹਨਾਂ ਨੇ ਆਪਣੇ ਮਾਤਾ ਪਿਤਾ ਤੋਂ ਬਹੁਤ ਕੁਝ ਸਿੱਖਿਆ ਸੀਗਾ, ਜਿਸ ਕਰਕੇ ਉਹਨਾਂ ਦਾ ਵੀ ਸੁਭਾਅ ਬੜਾ ਵਧੀਆ ਸੀਗਾ। ਉਹ ਹਮੇਸ਼ਾ ਖੁਸ਼ ਦਿਲ ਰਹਿੰਦੇ ਸੀ, ਸਾਰਿਆਂ ਦੀ ਹੈਲਪ ਕਰਨਾ ਚਾਹੁੰਦੇ ਸੀ। ਸੋ ਜਦੋਂ ਵੱਡੇ ਹੋਏ, ਉਹਨਾਂ ਦੀ ਜਿਹੜੀ ਮੈਰਿਜ ਸੀਗੀ, ਮਾਤਾ ਖੀਵੀ ਜੀ ਨਾਲ ਹੋਈ ਸੀਗੀ। ਕਿਹਨਾਂ ਨਾਲ ਹੋਈ ਸੀ? ਮਾਤਾ। ਸੋ ਜਿਹੜੇ ਉਹਨਾਂ ਦੇ ਪਿਤਾ ਜੀ ਸੀਗੇ, ਉਹ ਹਮੇਸ਼ਾ ਸੰਗਤਾਂ ਨੂੰ ਲੈ ਕੇ ਹਰ ਸਾਲ ਮਾਤਾ ਦੇ ਦਰਸ਼ਨਾਂ ਨੂੰ ਜਾਇਆ ਕਰਦੇ ਸੀ। ਸੋ ਜਦੋਂ ਗੁਰੂ ਸਾਹਿਬ ਜੀ, ਜਦੋਂ ਉਹਨਾਂ ਦਾ ਨਾਮ ਕੀ ਸੀਗਾ ਉਦੋਂ? ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਵੀ ਸੰਗਤਾਂ ਦੇ ਨਾਲ, ਨਾਲੇ ਉਹ ਮਾਤਾ ਦੇ ਭੇਟਾ ਗਾਇਆ ਕਰਦੇ ਸੀ, ਉਹਨਾਂ ਦੇ ਘਰੇ ਜਗਰਾਤੇ ਹੁੰਦੇ ਸੀਗੇ। ਪਰ ਉਹਨਾਂ ਦੇ ਅੰਦਰ something was missing. He wasn't getting fully satisfied. He was like, "Something is missing. ਮੈਨੂੰ ਉਹ ਅੰਦਰ ਸਕੂਨ ਨਹੀਂ ਮਿਲਦਾ ਹੈਗਾ।" ਪਰ ਜਦੋਂ ਉਹ ਵੱਡੇ ਹੋਏ ਸੀਗੇ ਤੇ ਉਹ ਵੀ ਆਪਣੇ ਪਿਤਾ ਜੀ ਦੇ ਨਾਲ ਉੱਥੇ ਜਾਂਦੇ, ਬਚਪਨ ਤੋਂ ਹੀ ਜਾਂਦੇ ਹੁੰਦੇ ਸੀਗੇ। ਸੋ ਜਦੋਂ ਉਹਨਾਂ ਦੇ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ ਸੀਗੇ, ਤਾਂ ਵੀ ਉਹਨਾਂ ਨੇ ਇਸ ਚੀਜ਼ ਨੂੰ ਕੰਟੀਨਿਊ ਰੱਖਿਆ ਸੀਗਾ ਤੇ ਉਹ ਸੰਗਤਾਂ ਨੂੰ ਲੈ ਕੇ ਹਰ ਸਾਲ ਮਾਤਾ ਦੇ ਦਰਸ਼ਨਾਂ ਨੂੰ ਜਾਇਆ ਕਰਦੇ ਸੀਗੇ। So one day he was walking in the morning. ਇੱਕ ਟੋਭਾ ਸੀਗਾ। ਟੋਭਾ is kind of like a small ਤਲਾਬ, ਹੈ ਨਾ, ਪਾਣੀ ਦਾ ਤਲਾਬ ਸੀਗਾ। ਉੱਥੇ ਉਹ ਜਾ ਰਹੇ ਸੀਗੇ ਇਸ਼ਨਾਨ ਕਰਨ ਵਾਸਤੇ ਤੇ ਉਹਨਾਂ ਨੂੰ ਬੜੀ ਮਿੱਠੀ ਮਿੱਠੀ ਆਵਾਜ਼ ਆਉਂਦੀ ਹੈ ਬਾਣੀ ਦੀ। ਉੱਥੇ ਇੱਕ ਸਿੰਘ ਸੀਗੇ, ਇੱਕ ਸਿੱਖ ਸੀਗੇ, ਉਹਨਾਂ ਦਾ ਨਾਮ ਸੀਗਾ ਭਾਈ ਜੋਧ ਸਿੰਘ ਜੀ। ਕੀ ਨਾਮ ਸੀਗਾ ਉਹਨਾਂ ਦਾ? ਭਾਈ ਜੋਧ ਜੀ। ਉਸ ਟਾਈਮ ਤੇ ਸਿੰਘ ਨਹੀਂ ਸੀਗਾ, ਭਾਈ ਜੋਧ ਜੀ ਉਹਨਾਂ ਦਾ ਨਾਮ ਸੀਗਾ। ਤੇ ਉਹ ਬੜੀ ਮਿੱਠੀ ਮਿੱਠੀ ਬਾਣੀ ਪੜ੍ਹ ਰਹੇ ਸੀਗੇ। ਜਦੋਂ ਭਾਈ ਲਹਿਣਾ ਜੀ ਉਹਨਾਂ ਦੇ ਕੋਲੋਂ ਦੀ ਲੰਘੇ, ਉਹਨਾਂ ਨੂੰ ਬੜਾ ਵਧੀਆ ਲੱਗਿਆ, ਉਹਨਾਂ ਦੇ ਮਨ ਨੂੰ ਬੜਾ ਸਕੂਨ ਮਿਲਿਆ। ਉਹਨਾਂ ਨੇ ਪੁੱਛਿਆ ਕਿ ਇਹ ਤੁਸੀਂ ਕੀ ਪੜ੍ਹ ਰਹੇ ਹੈਗੇ ਹੋ? ਇਹ ਕਿਹੜੀਆਂ ਭੇਟਾਂ ਹੈਗੀਆਂ ਵਾ? ਇਹ ਕਿਹੜੇ ਭਜਨ ਹੈਗੇ ਆ? ਸੋ ਜਿਹੜੇ ਭਾਈ ਜੋਧ ਜੀ ਸੀਗੇ, ਉਹ ਕਹਿੰਦੇ, ਇਹ ਕੋਈ ਭੇਟਾ ਜਾਂ ਭਜਨ ਨਹੀਂ ਹੈਗੇ, ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਜਿਹੜੀ ਕਿ ਧੁਰ ਤੋਂ ਆਈ ਹੈਗੀ ਹੈ। ਸੋ ਉਹ ਕਹਿੰਦੇ, ਅੱਛਾ, ਗੁਰੂ ਨਾਨਕ ਦੇਵ ਜੀ ਕੌਣ ਹੈਗੇ ਆ? ਉਹ ਕਿੱਥੇ ਹੈਗੇ ਆ? ਸੋ ਹੀ ਟੈਲਸ ਹਿਮ ਕਿ ਗੁਰੂ ਨਾਨਕ ਦੇਵ ਜੀ ਹੁਣ ਕਰਤਾਰਪੁਰ ਸਾਹਿਬ ਵਿਖੇ ਰਹਿੰਦੇ ਹੈਗੇ ਆ ਤੇ ਉੱਥੇ ਖੇਤੀਬਾੜੀ ਕਰਦੇ ਹੈਗੇ ਆ ਤੇ ਉੱਥੇ ਸਾਂਝੀ ਖੇਤੀ ਹੁੰਦੀ ਹੈ, everybody works together, ਤੇ ਉੱਥੇ ਸਾਂਝਾ ਲੰਗਰ ਚੱਲਦਾ ਹੈਗਾ। So he got so excited and he would come there every single day and ask him more and more about Guru Nanak Dev Ji. And he got so excited ਕਿ ਮੈਂ ਵੀ ਗੁਰੂ ਸਾਹਿਬ ਜੀ ਨੂੰ ਮਿਲਣਾ ਹੈਗਾ ਵਾ। ਜਦੋਂ ਮੈਂ ਇਸ ਵਾਰੀ ਮਾਤਾ ਦੇ ਦਰਸ਼ਨਾਂ ਨੂੰ ਜਾਵਾਂਗਾ ਤੇ ਮੈਂ ਗੁਰੂ ਸਾਹਿਬ ਜੀ ਨੂੰ ਵੀ ਮਿਲਣ ਜਾਵਾਂਗਾ। ਸੋ ਹੁਣ ਉਹ ਸਾਖੀ ਅਸੀਂ ਅਗਲੀ ਵਾਰੀ ਸ਼ੇਅਰ ਕਰਾਂਗੇ। ਸੋ ਹੁਣ ਅਸੀਂ ਗੁਰੂ ਅੰਗਦ ਦੇਵ ਜੀ ਦਾ ਨਾਮ ਲਵਾਂਗੇ। ਮੈਂ ਬੋਲਾਂਗੀ, ਤੁਸੀਂ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਹੈਗਾ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।